ਪਿਛਲੇ ਦਿਨੀਂ atishimarlena, leader of opposition Delhi Vidhan Sabha ਨੇ ਸਾਡੇ ਗੁਰੂ ਸਾਹਿਬਾਨ ਦੇ ਬਾਰੇ ਅਪਸ਼ਬਦ ਬੋਲੇ ਦਿੱਲੀ ਦੀ ਵਿਧਾਨ ਸਭਾ 'ਚ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਇੱਕ ਪੂਰਾ ਪ੍ਰਚਾਰ ਕੀਤਾ ਸੋਸ਼ਲ ਮੀਡੀਆ ਦੇ ਉੱਤੇ ਕਿ ਇਹ ਤਾਂ ਸਾਰਾ ਕੰਮ ਗਲਤ ਹੈ, ਸਾਡੀ ਲੀਡਰ atishimarlena ਨੇ ਗੁਰੂ ਸਾਹਿਬ ਦੇ ਮੁਤਲਕ ਕੁਝ ਨਹੀਂ ਬੋਲਿਆ, ਔਰ ਇੱਥੋਂ ਤੱਕ ਗਏ ਕਿ ਉਲਟਾ ਜਲੰਧਰ ਦੇ ਕਮਿਸ਼ਨਰ ਤੇ ਦਬਾਅ ਪਾ ਕੇ ਪੰਜਾਬ ਪੁਲਿਸ ਦਾ ਦੁਰਉਪਯੋਗ ਕਰਕੇ ਚਾਰ ਵਿਅਕਤੀਆਂ ਤੇ, ਮੇਰੇ ਸਣੇ ਅਤੇ ਹੋਰ ਲੀਡਰਾਂ ਦੇ ਸਣੇ, ਉਹਨਾਂ ਤੇ ਉਲਟਾ ਇੱਕ ਨਾਨ ਬੇਲੇਬਲ ਸੈਕਸ਼ਨਸ ਦਾ ਕੇਸ ਰਜਿਸਟਰ ਕਰਤਾ। ਪਰ ਦੂਸਰੇ ਪਾਸੇ ਸਪੀਕਰ ਦਿੱਲੀ ਵਿਧਾਨ ਸਭਾ ਨੇ ਆਪਣੀ ਕਾਰਵਾਈ ਸ਼ੁਰੂ ਕਰਤੀ। ਪਹਿਲਾਂ ਤਾਂ ਉਹਨਾਂ ਨੇ ਇਮੀਡੀਏਟਲੀ ਜਦੋਂ ਸ਼ੋਰ ਮਚਿਆ, ਜਦੋਂ ਇਹ ਅਪਸ਼ਬਦ ਬੋਲੇ ਗਏ, ਇਮੀਡੀਏਟਲੀ ਸਪੀਕਰ ਨੇ atishimarlena ਨੂੰ ਕਿਹਾ ਕਿ ਮੈਂ ਤੈਨੂੰ 1 ਘੰਟੇ ਦਾ ਟਾਈਮ ਦਿੰਦਾ, ਤੁਸੀਂ ਆਪਣੀ ਆਣ ਕੇ ਕਲੈਰੀਫਿਕੇਸ਼ਨ ਦੇ ਦਿਓ, ਕਿਉਂਕਿ ਉਹ ਇਹ ਸਾਰੇ ਅਪਸ਼ਬਦ ਬੋਲ ਕੇ ਦਿੱਲੀ ਵਿਧਾਨ ਸਭਾ ਚੋਂ ਬਾਹਰ ਚਲੀ ਗਈ ਸੀ। ਲੇਕਿਨ ਉਹ 1 ਘੰਟੇ 'ਚ ਨਹੀਂ ਆਈ ਔਰ ਬਲਕਿ ਅੱਜ ਤੱਕ ਨਹੀਂ ਆਈ। ਇਹ ਵਾਕਿਆਤ 6 ਜਨਵਰੀ ਦਾ ਹੈ, ਅੱਜ ਆਪਾਂ 17 ਜਨਵਰੀ 'ਚ ਖੜੇ ਹਾਂ ਜੀ। ਤੁਸੀਂ ਅੰਦਾਜ਼ਾ ਲਾ ਲਓ ਕਿ ਕਿੰਨੇ ਦਿਨ ਹੋ ਗਏ ਨੇ, ਆਲਮੋਸਟ 11 ਦਿਨ ਦਾ ਸਮਾਂ ਹੋ ਗਿਆ। ਲੇਕਿਨ atishimarlena ਸ਼ਾਇਦ ਇਮੀਡੀਏਟਲੀ ਦਿੱਲੀ ਤੋਂ ਫਲਾਈਟ ਲੈ ਕੇ ਗੋਆ ਚਲੀ ਗਈ ਔਰ ਅੰਡਰਗਰਾਉਂਡ ਹੈ। ਲੇਕਿਨ ਉਹਦੀ ਗੈਰ ਹਾਜ਼ਰੀ ਵਿੱਚ ਕੇਜਰੀਵਾਲ ਨੇ, ਭਗਵੰਤ ਮਾਨ ਨੇ ਇੱਕ ਸਾਜ਼ਿਸ਼ ਦੇ ਤਹਿਤ, ਜਿਵੇਂ ਕਰਦੇ ਹੁੰਦੇ ਨੇ, ਕਿ ਇਹਨਾਂ ਨੇ ਇਹ ਕਹਿਤਾ ਜੀ ਕਿ ਇਹ ਤਾਂ ਜਿਹੜੀ ਵੀਡੀਓ ਬਾਹਰ ਆਈ ਆ, ਦਿੱਲੀ ਵਿਧਾਨ ਸਭਾ ਚੋਂ ਵੀਡੀਓ ਬਾਹਰ ਆਈ ਸੀ ਨਾ, ਅਸੀਂ ਤਾਂ ਕਿਸੇ ਨੇ ਬਣਾਉਣੀ ਨਹੀਂ ਸੀਗੀ, ਔਰ ਕਾਫੀ ਵਿਅਕਤੀਆਂ ਨੇ ਇਸ ਮਤਲਬ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ, ਲੇਕਿਨ ਉਹਨਾਂ ਚੋਂ ਸਿਲੈਕਟ ਕਰਕੇ ਸੁਖਪਾਲ ਸਿੰਘ ਖਹਿਰਾ ਤੇ ਪਰਚਾ, ਸਰਦਾਰ ਪ੍ਰਗਟ ਸਿੰਘ ਐਮਐਲਏ ਤੇ ਪਰਚਾ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪਰਚਾ ਤੇ ਇੱਕ ਦਿੱਲੀ ਦੇ ਮਿਨਿਸਟਰ, ਸਿਰਫ ਚਾਰ ਬੰਦਿਆਂ ਨੂੰ ਸਿੰਗਲ ਆਊਟ ਕੀਤਾ ਗਿਆ। ਹਾਲਾਂਕਿ ਉਹ ਵਾਇਰਲ ਹੋ ਚੁੱਕੀ ਸਾਰੀ ਵੀਡੀਓ। ਤੇ ਅਖੇ ਜੀ ਇਹਨਾਂ ਨੇ ਵੀਡੀਓ ਡਾਕਟਰ ਕੀਤੀ ਆ, ਇਹਨਾਂ ਨੇ ਵੀਡੀਓ ਨਾਲ ਛੇੜਛਾੜ ਕੀਤੀ ਆ, ਔਰ 6 ਘੰਟਿਆਂ 'ਚ, ਜਿੱਦਾਂ ਮਤਲਬ ਕਿ ਇਹ ਲਗਭਗ 4 ਵਜੇ ਸ਼ਾਮ ਨੂੰ ਬੋਲੀ ਆ ਦਿੱਲੀ 6 ਤਾਰੀਖ ਨੂੰ, ਤੇ 6 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਹੈ ਉਹਨਾਂ ਨੇ FIR Jalandhar ਚ ਦਰਜ ਕਰਤੀ ਸੀ। ਔਰ ਇਹ ਵੀ ਕਹਿ ਦਿੱਤਾ ਕਿ ਅਸੀਂ ਇਹਦੀ ਫੋਰੈਂਸਿਕ ਜਾਂਚ ਮੋਹਾਲੀ ਦੀ ਲੈਬ ਤੋਂ ਕਰਾ ਲਈ ਹੈ, ਤੇ ਮੋਹਾਲੀ ਦੀ ਲੈਬ ਨੇ ਪੁਸ਼ਟੀ ਕਰਤੀ ਕਿ ਇਹ ਵੀਡੀਓ ਡਾਕਟਰਡ ਆ, ਇਹ ਐਡੀਟਡ ਆ, ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਹੈ, ਜਿਸ ਕਰਕੇ ਅਸੀਂ FIR ਦਰਜ ਕਰਦੇ ਹਾਂ। ਉਸ ਤੋਂ ਬਾਅਦ ਦਿੱਲੀ ਦੇ ਸਪੀਕਰ ਨੇ ਆਪਣੀ ਅਲੱਗਾ ਕਾਰਵਾਈ, ਕਿਉਂਕਿ ਇਹ ਉਹਨਾਂ ਦੀ ਪ੍ਰਾਪਰਟੀ ਸੀਗੀ, ਉਹਨਾਂ ਨੇ ਇਹਦੀ ਫੋਰੈਂਸਿਕ ਲੈਬ ਨੂੰ ਜਾਂਚ ਭੇਜੀ ਦਿੱਲੀ ਵਿੱਚ ਹੀ ਕਿ ਤੁਸੀਂ ਇਹਦੀ ਜਾਂਚ ਕਰੋ ਕਿ ਕੀ ਇਹ ਆਵਾਜ਼ atishimarlena ਦੀ ਹੈ, ਕਿਉਂਕਿ ਜਿਹੜੀ ਪੰਜਾਬ ਦੀ ਫੋਰੈਂਸਿਕ ਲੈਬ ਮੋਹਾਲੀ ਨੇ ਜਾਂਚ ਕਰਾਈ ਸੀਗੀ, ਉਹਨਾਂ ਦੇ ਕੋਲ ਤਾਂ atishimarlena ਦਾ ਵੌਇਸ ਸੈਂਪਲ ਹੀ ਨਹੀਂ ਸੀਗਾ। ਉਹਨਾਂ ਨੇ ਕਿਵੇਂ ਕਹਿਤਾ ਕਿ ਇਹ ਅਤੀਸ਼ੀ ਦੀ ਆਵਾਜ਼ ਨਹੀਂ? ਜਾਂ ਤਾਂ ਪਹਿਲਾਂ atishimarlena ਦਾ ਵੌਇਸ ਸੈਂਪਲ ਲੈਂਦੇ ਤੇ ਫਿਰ ਉਸ ਵੀਡੀਓ ਦੀ ਪੁਸ਼ਟੀ ਕਰਦੇ, ਫਿਰ ਉਹ ਕਹਿੰਦੇ ਕਿ ਹਾਂਜੀ ਇਹ ਅਤੀਸ਼ੀ ਦੀ ਆਵਾਜ਼ ਨਹੀਂ। ਇਹ ਨਹੀਂ ਕੰਮ ਕੀਤਾ ਉਹਨਾਂ ਨੇ। ਤੇ ਹੁਣ ਸਪੀਕਰ ਦਿੱਲੀ ਨੇ ਕੱਲ ਸ਼ਾਮ ਫੋਰੈਂਸਿਕ ਲੈਬ ਦੀ ਰਿਪੋਰਟ ਸਾਂਝੀ ਕਰ ਦਿੱਤੀ ਆ। ਉਹਨੇ ਕਹਿਤਾ ਕਿ ਇਹ ਵੀਡੀਓ 100% ਜੈਨੂਇਨ ਹੈ, ਇਹ ਵੀਡੀਓ atishimarlena ਵੱਲੋਂ ਬੋਲੇ ਗਏ ਅਪਸ਼ਬਦਾਂ ਦੇ ਮੁਤਲਕ ਹੈ ਔਰ ਉਹਨਾਂ ਨੇ ਇੱਕ ਬੁਲੇਟਿਨ ਜਾਰੀ ਕੀਤਾ ਜਿਹੜਾ ਦਿੱਲੀ ਵਿਧਾਨ ਸਭਾ ਦਾ, ਜਿਵੇਂ ਵਿਧਾਨ ਸਭਾ ਪੰਜਾਬ ਦੇ ਵਿੱਚ ਵੀ ਜੋ ਵੀ ਅਸੀਂ ਬੋਲਦੇ ਉਦੋਂ ਜਿਹੜੀ ਵੀ ਚਰਚਾ ਹੁੰਦੀ ਹੈ, ਭਾਵੇਂ 8 ਘੰਟੇ ਬਹਿਸ ਚੱਲੇ, ਇੱਕ ਇੱਕ ਸ਼ਬਦ ਜਿਹੜਾ ਉੱਥੇ ਰਿਕਾਰਡਰਸ ਬੈਠੇ ਹੁੰਦੇ ਨੇ, EMPLOYEES ਹੁੰਦੇ ਵਿਧਾਨ ਸਭਾ ਦੇ, ਸੈਂਟਰ 'ਚ ਉਹਨਾਂ ਦਾ ਟੇਬਲ ਆ, ਉਹ ਹੀਅਰਿੰਗ ਡਿਸਟੈਂਸ ਦੇ ਵਿੱਚ ਬੈਠਦੇ ਨੇ ਜਿੱਥੇ ਲਾਗੇ ਉਹਨਾਂ ਨੂੰ ਕਲੀਅਰ ਆਵਾਜ਼ ਸੁਣਦੀ ਹੈ। ਉਹ ਇੱਕ ਇੱਕ ਸ਼ਬਦ ਰਿਕਾਰਡ ਕਰਦੇ, ਬਲਕਿ ਪੌਜ਼ ਵੀ ਰਿਕਾਰਡ ਕਰਦੇ ਆ, ਜੇ ਕੋਈ ਸ਼ੋਰ ਮਚਾਉਂਦਾ ਸ਼ੋਰ ਲਿਖ ਦਿੰਦੇ ਨੇ, ਉਹਦੀ ਬਕਾਇਦਾ ਬੁਲੇਟਿਨ ਜਾਰੀ ਹੁੰਦਾ, ਉਹ ਰਿਕਾਰਡ ਬਣ ਜਾਂਦਾ ਹੈ ਵਿਧਾਨ ਸਭਾ ਦਾ। ਤੇ ਆਹ ਮੇਰੇ ਕੋਲ ਅੱਜ ਲੇਟੈਸਟ ਜਿਹੜਾ ਦਿੱਲੀ ਅਸੈਂਬਲੀ ਨੇ ਬੁਲੇਟਿਨ ਪੇਸ਼ ਕੀਤਾ 6 ਜਨਵਰੀ ਦਾ, 3:50 ਤੋਂ ਲੈ ਕੇ 4 ਵਜੇ ਤੱਕ ਸ਼ਾਮ ਦਾ। EMPLOYEE ਦਾ ਨਾਮ ਹੈਗਾ ਪ੍ਰਦੀਪ ਕੁਮਾਰ, ਜਿਸ ਨੇ ਰਿਕਾਰਡ ਕੀਤਾ। ਔਰ ਜਦੋਂ ਇਹ ਮਚ ਰਿਹਾ ਸੀ ਸ਼ੋਰ ਦਿੱਲੀ ਵਿਧਾਨ ਸਭਾ 'ਚ, atishimarlena ਕਹਿ ਰਹੀ ਸੀਗੀ ਕਿ ਪੋਲਿਊਸ਼ਨ ਤੇ ਬਹਿਸ ਹੋਣੀ ਚਾਹੀਦੀ, ਦਿੱਲੀ ਦੇ ਵਿੱਚ ਪੋਲਿਊਸ਼ਨ ਬਹੁਤ ਆ, ਰੌਲਾ ਪੈ ਰਿਹਾ ਸੀਗਾ। ਹਾਲਾਂਕਿ ਸਪੀਕਰ ਨੇ ਕਿਹਾ ਕਿ ਪੋਲਿਊਸ਼ਨ ਤੇ ਬਹਿਸ ਕੱਲ੍ਹ ਰੱਖੀ ਹੋਈ ਅਸੀਂ ਪੂਰਾ ਦਿਨ, ਤੇ ਉਸ ਪੋਲਿਊਸ਼ਨ ਦੀ ਬਹਿਸ ਵਿੱਚ ਤਾਂ atishimarlena ਨੇ ਫਿਰ ਹਿੱਸਾ ਹੀ ਨਹੀਂ ਲਿਆ। ਲੇਕਿਨ ਤੈਸ਼ ਵਿੱਚ ਆਣ ਕੇ ਉਹਨੇ ਜਿਹੜੇ ਸ਼ਬਦ ਬੋਲੇ ਨੇ ਉਹ ਮੈਂ ਰਿਪੀਟ ਨਹੀਂ ਕਰ ਸਕਦਾ, ਲੇਕਿਨ ਉਹ ਇਸ ਜਿਹੜਾ ਆ ਗਏ ਨੇ ਦਿੱਲੀ ਦੇ ਵਿਧਾਨ ਸਭਾ ਦੇ ਆਫੀਸ਼ੀਅਲ ਕਾਪੀ ਬੁਲੇਟਿਨ ਦੀ ਮੇਰੇ ਹੱਥ ਵਿੱਚ ਹੈ। ਉਹਨੇ ਸਾਡਾ ਬੇਸਿਕਲੀ ਗੁਰੂ ਸਾਹਿਬਾਨ ਦੀ ਤੁਲਨਾ ਇੱਕ ਕਿਸਮ ਦਾ ਕੁੱਤਿਆਂ ਦੇ ਨਾਲ ਕੀਤੀ ਆ, ਜਿਹੜੀ ਕਿ ਮੈਂ ਸਮਝਦਾ ਕਿ ਪ੍ਰਵਾਨ ਨਹੀਂ ਕਰ ਸਕਦਾ ਕੋਈ ਵੀ ਗੁਰੂ ਨਾਨਕ ਨਾਮ ਲੇਵਾ ਵਰਲਡ ਦੇ ਵਿੱਚ ਕੋਈ ਪ੍ਰਵਾਨ ਨਹੀਂ ਕਰ ਸਕਦਾ। ਆਹ ਬੁਲੇਟਿਨ ਦਾ ਤੁਸੀਂ ਦੇਖ ਸਕਦੇ ਹੋ ਅੱਛੇ ਤਰੀਕੇ ਨਾਲ, ਇਹਦੇ ਤੇ ਸਮਾਂ ਪਾਇਆ ਹੋਇਆ, ਇਹਦੇ ਤੇ EMPLOYEE ਦਾ ਨਾਮ ਲਿਖਿਆ ਹੋਇਆ ਔਰ ਨੀਚੇ ਲੀਡਰ ਆਫ ਆਪੋਜੀਸ਼ਨ ਮਾਨਨੀय ਅਤੀਸ਼ੀ ਦੇ ਜੋ ਸ਼ਬਦ ਨੇ ਉਹ ਸ਼ੋਰ ਮਚਾ ਰਹੀ ਆ। ਮੈਂ ਪੜ੍ਹ ਵੀ ਦਿੰਦਾ ਥੋੜਾ ਦੁਬਾਰਾ ਤੁਹਾਨੂੰ। ਉਹ ਕਹਿ ਰਹੀ ਆ ਕਿ ਅਤੀਸ਼ੀ माननीय विपक्ष के नेता, तो आप करवाइए ना चर्चा, क्यों भाग रहे हैं? कहते हैं कुत्तों का सम्मान करो। ਅੱਗੇ ਤੁਸੀਂ ਸਮਝ ਸਕਦੇ ਹੋ, ਇਹ ਸਾਰਾ ਕੁਝ ਇਸ ਆਫੀਸ਼ੀਅਲ ਬੁਲੇਟਿਨ ਦੀ ਕਾਪੀ ਦੇ ਵਿੱਚ ਦਰਜ ਹੋ ਗਿਆ। ਹੁਣ ਦੋ ਗੱਲਾਂ ਨੇ ਇਹਦੇ ਪੁਸ਼ਟੀ ਕਰ ਦਿੱਤੀ ਹੈ। ਇੱਕ ਤਾਂ ਦਿੱਲੀ ਦੀ ਪ੍ਰੋਸੀਡਿੰਗਸ ਬੁਲੇਟਿਨ ਜਾਰੀ ਹੋਇਆ, ਉਹਦੇ ਚ ਆ ਗਿਆ ਕਿ ਇਹਨੇ ਸਾਡੇ ਗੁਰੂ ਸਾਹਿਬ ਦਾ ਅਪਮਾਨ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਦੇ 350 ਵਰੇ ਦੀ ਸ਼ਹਾਦਤ ਦੀ ਬਹਿਸ ਚੱਲ ਰਹੀ ਸੀ ਦਿੱਲੀ ਵਿਧਾਨ ਸਭਾ। ਦੂਸਰਾ, ਸਪੀਕਰ ਦੇ ਕੋਲ, ਵਿਧਾਨ ਸਭਾ ਦੇ ਕੋਲ ਦਿੱਲੀ ਫੋਰੈਂਸਿਕ ਲੈਬੋਰੇਟਰੀ ਦੀ ਇਹਦੀ ਵੀਡੀਓ ਦੀ ਪੁਸ਼ਟੀ ਆ ਗਈ ਕਿ ਇਹ ਜੈਨੂਅਨ ਵੀਡੀਓ ਆ। ਹੁਣ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ, ਤੁਸੀਂ ਇਹ ਦੱਸੋ ਕਿ ਹੁਣ ਇਸ ਆਫੀਸ਼ੀਅਲ ਰਿਕਾਰਡ ਨੂੰ ਤੁਸੀਂ ਕਿਵੇਂ ਚੈਲੰਜ ਕਰੋਗੇ? ਔਰ ਅਤੀਸ਼ੀ ਨੂੰ ਪੁੱਛਣਾ ਚਾਹੁੰਦਾ, ਕਿੱਥੇ ਲੁਕੀ ਹੋਈ ਹੈ? ਬਾਹਰ ਆਣਾ। ਜੇ ਤੂੰ ਸੱਚੀ ਸੀ ਤੇ ਫਿਰ ਤੂੰ ਵਿਧਾਨ ਸਭਾ ਤੇ ਉਸੇ ਵੇਲੇ ਘੰਟੇ 'ਚ ਮੁੜ ਕੇ ਜਾਂਦੀ, ਖੜ ਕੇ ਉੱਥੇ ਬੋਲ ਕੇ ਕਹਿੰਦੀ ਕਿ ਮੈਂ ਕੋਈ ਅਪਸ਼ਬਦ ਨਹੀਂ ਬੋਲਿਆ, ਜਾਂ ਮੀਡੀਆ ਨੂੰ ਬਾਹਰ ਦੱਸਦੀ ਜਾਂ ਜਨਤਾ ਨੂੰ ਬਾਹਰ ਦੱਸ ਦਿੱਤੀ। 11 ਦਿਨ ਤੋਂ ਤੁਸੀਂ ਲਾਪਤਾ ਹੋ। ਇਹ ਤਾਂ ਆਪਣੇ ਆਪ ਦੇ ਵਿੱਚ ਤੁਹਾਡਾ ਗਿਲਟ ਜਿਹੜਾ ਤੁਸੀਂ ਆਪ ਹੀ ਕਬੂਲ ਰਹੇ ਹੋ ਕਿ ਹਾਂ ਮੈਂ ਗਲਤ ਕੀਤਾ ਕੰਮ ਹੈ, ਇਸ ਕਰਕੇ ਮੈਂ ਛੁਪ ਗਈ ਹਾਂ। ਚੋਰ ਹੀ ਛੁਪਦੇ ਹੁੰਦੇ ਨਾ, ਕੋਈ ਸੱਚਾ ਬੰਦਾ ਤਾਂ ਛੁਪਦਾ ਹੀ ਨਹੀਂਗਾ। ਇਸ ਲਈ ਸਾਡੀ ਮੰਗ ਇਹ ਆ ਕਿ ਇੱਕ ਤਾਂ ਇਹਦੇ ਖਿਲਾਫ ਕੇਸ ਰਜਿਸਟਰ ਹੋਣਾ ਚਾਹੀਦਾ ਪ੍ਰੋਪਰ। ਜਿਹੜਾ ਸਾਡੇ ਤੇ ਪਰਚਾ ਦਰਜ ਕੀਤਾ, ਉਹ ਅਸਲ ਵਿੱਚ atishimarlena ਤੇ ਹੋਣਾ ਚਾਹੀਦਾ, ਕਿਉਂਕਿ ਦਿੱਲੀ ਦੀ ਪ੍ਰਾਪਰਟੀ ਆ ਵਿਧਾਨ ਸਭਾ ਦੀ, ਦਿੱਲੀ ਦੇ ਵਿੱਚ ਦਰਜ ਹੋਣਾ ਚਾਹੀਦਾ। ਤੇ ਦੂਸਰਾ, ਕੇਜਰੀਵਾਲ ਨੂੰ ਅਗਰ ਕੋਈ ਛੋਟੀ ਮੋਟੀ, ਮਾੜੀ ਮੋਟੀ ਕੋਈ ਤੁਹਾਡੇ ਚ ਬਚੀ ਆ ਕੋਈ ਮੋਰੈਲਿਟੀ, ਜਾਂ ਜਿਹੜਾ ਤੁਹਾਡੇ ਤੁਸੀਂ ਨੈਤਿਕਤਾ ਦਾ ਸਬਕ ਸਾਰੀ ਦੁਨੀਆ ਨੂੰ ਪੜ੍ਹਾਉਂਦੇ ਹੋ ਕਿ ਅਸੀਂ ਤਾਂ ਆਮ ਆਦਮੀ, ਅਸੀਂ ਤਾਂ ਕੱਟੜ ਇਮਾਨਦਾਰ ਹਾਂ, ਫਿਰ ਘੱਟੋ ਘੱਟ atishimarlena ਤੋਂ ਰਿਟਨ ਅਪੋਲੋਜੀ ਜਾਰੀ ਕਰਾਓ, ਬੋਲ ਕੇ ਵੀ ਦੱਸੇ ਸਿੱਖ ਜਗਤ ਨੂੰ, ਕਿਉਂਕਿ ਇਸ ਨਾਲ ਕੀ ਹੋਇਆ ਕਿ ਸਾਨੂੰ ਲੱਗਦਾ ਵਾ ਕਿ ਤੁਸੀਂ ਸਾਡੇ ਗੁਰੂ ਸਾਹਿਬਾਨ ਦਾ ਇਕੱਲਾ ਅਪਮਾਨ ਨਹੀਂ ਕਰਦੇ, ਤੁਹਾਨੂੰ ਕੋਈ ਵਿਸ਼ਵਾਸ ਵੀ ਨਹੀਂਗਾ। ਔਰ ਭਗਵੰਤ ਮਾਨ ਜਿਹਦੀਆਂ ਆਪਣੀਆਂ ਵੀਡੀਓ ਸਰਕੂਲੇਟ ਹੋ ਰਹੀਆਂ, ਜਗਮਨ ਸਮਰਾ ਨੇ ਕੱਲ੍ਹ ਇੱਕ ਕੈਨੇਡਾ ਦੇ ਟੀਵੀ ਇੰਟਰਵਿਊ ਨਾਲ ਕਹਿ ਦਿੱਤਾ ਕਿ ਜਿਹੜੀ ਉਹ ਰਸ਼ੀਅਨ ਕੁੜੀ ਵਾਲੀ ਵੀਡੀਓ ਤੇ ਪਲੱਸ ਜਿਹੜੀ ਗੁਰੂ ਸਾਹਿਬ ਦੀ ਤਸਵੀਰਾਂ ਦੇ ਉੱਤੇ ਸ਼ਰਾਬ ਦੇ ਛਿੱਟੇ ਛਿੜਕ ਰਿਹਾ, ਇਹ ਵੀ ਉਹਨਾਂ ਨੇ ਉੱਥੇ ਤਸਦੀਕ ਕਰਾ ਲਈ। ਕੋਈ ਡਾਕਿਊ ਫਰਾਡ ਲੈਬ ਹੈ, ਸ਼ਾਇਦ ਪ੍ਰੋਬੇਬਲੀ ਵੈਨਕੂਵਰ ਦੀ ਆ, ਉਹਦੀ ਆਫੀਸ਼ੀਅਲ ਰਿਕਾਰਡ ਦੀ ਕਾਪੀ ਸ਼ਾਇਦ 2-3 ਦਿਨ ਦੇ ਵਿੱਚ ਉਹਨਾਂ ਨੇ ਕੋਲ ਹਾਸਲ ਕਰ ਲੈਣੀ, ਲੇਕਿਨ ਉਹਨੂੰ ਈਮੇਲ ਜਾ ਚੁੱਕੀ ਹੈ ਕਿ ਜਿਹੜੀਆਂ ਇਹ ਵੀਡੀਓਜ਼ ਭਗਵੰਤ ਮਾਨ, ਜਿਹਦੇ ਵਿੱਚ ਭਗਵੰਤ ਮਾਨ ਨਜ਼ਰ ਆ ਰਿਹਾ, ਕਿ ਇਹ ਵੀਡੀਓਜ਼ ਜਿਹੜੀਆਂ ਨੇ ਇਹ ਬਿਲਕੁਲ ਜੈਨੂਅਨ ਨੇ, ਇਹ ਕੋਈ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਕੰਮ ਨਹੀਂ, ਇਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਗਈ, ਇਹ ਉਧਰ ਵੀ ਹੋ ਗਿਆ ਵਾ। ਸੋ ਇੱਥੋਂ ਸਾਬਤ ਹੁੰਦਾ ਕਿ ਭਗਵੰਤ ਮਾਨ ਨੂੰ ਵੀ ਸਾਡੇ ਗੁਰੂ ਸਾਹਿਬ ਦੇ ਵਿੱਚ ਜਾਂ ਕੋਈ ਵਿਸ਼ਵਾਸ ਨਹੀਂ। ਮੈਂ ਤਾਂ ਇਉਂ ਕਹਿਣਾ ਹੁੰਦਾ ਨਾ ਕਿ ਨਾਸਤਿਕਾਂ ਦੀ ਪਾਰਟੀ ਆ, ਇਹਨਾਂ ਨੂੰ ਕੋਈ ਯਕੀਨ ਨਹੀਂਗਾ। ਦੋਨੋਂ ਗੱਲਾਂ ਨੇ ਕਨਫਰਮ ਕਰਤਾ, atishimarlena ਨੇ ਗੁਰੂਆਂ ਦਾ ਅਪਮਾਨ ਕੀਤਾ ਤੇ ਭਗਵੰਤ ਮਾਨ ਗੁਰੂ ਸਾਹਿਬ ਦੀ ਫੋਟੋਆਂ ਤੇ ਜਿਹੜੇ ਛਿੱਟੇ ਛਿੜਕ ਰਿਹਾ ਔਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਫੋਟੋ ਤੇ ਜੋ ਉਹਨੇ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਬੜਾ ਸੀਰੀਅਸ ਇਸ਼ੂ ਆ। This cannot be brushed aside, this cannot be pushed under the carpet. ਇਹਦੇ ਤੇ ਪੁਖਤਾ ਕਾਰਵਾਈ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਕਰਨੀ ਚਾਹੀਦੀ ਹੈ ਔਰ ਹੁਣ ਉਹਨਾਂ ਦੀ ਰਿਪੋਰਟ ਲੈ ਕੇ, ਵੈਨਕੂਵਰ ਦੀ ਫੋਰੈਂਸਿਕ ਲੈਬ ਦੀ ਰਿਪੋਰਟ ਲੈ ਕੇ ਇਹਨਾਂ ਨੂੰ ਇਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਜਦ ਜਦ ਵੀ ਕਿਤੇ ਇਹ ਫਸਦੇ ਨੇ ਤੇ ਆਪਣੀ ਵੀਡੀਓਜ਼ ਨੂੰ ਕਹਿ ਦਿੰਦੇ ਨੇ ਜੀ ਇਹ ਤਾਂ AI ਦਾ ਕੰਮ ਹੈ ਜੀ, ਉਲਟੇ ਪਰਚੇ ਦਰਜ। ਤੇ ਜਦ ਜਦ ਕੋਈ ਹੋਰ ਕਾਰਵਾਈ ਕਰਦਾ ਵਾ ਤੇ ਉਹਨਾਂ ਤੇ ਉੱਤੇ ਇਹ ਕਾਨੂੰਨੀ ਕਾਰਵਾਈ ਨੂੰ ਮਿੰਟ 5 ਲਾਉਂਦੇ ਨੇ। ਵਰੁਣ ਸ਼ਰਮਾ ਦੀ ਆਡੀਓ, ਹਾਈ ਕੋਰਟ ਵਿੱਚ ਮਾਮਲਾ ਪੈਂਡਿੰਗ ਆ, ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਇਲੈਕਸ਼ਨਾਂ 'ਚ ਸ਼ਰੇਆਮ ਫੜਿਆ ਗਿਆ ਉਹ ਕਿ ਵਿਰੋਧੀਆਂ ਦੇ ਉਮੀਦਵਾਰਾਂ ਨੂੰ ਘਰਾਂ ਚੋਂ ਚੱਕ ਲਓ, ਰਾਹ ਚੋਂ ਚੱਕ ਲਓ। ਉਸ ਆਡੀਓ ਦੀ ਅੱਜ ਤੱਕ ਇਹ ਵੀਡੀਓ ਦੀ ਪੁਸ਼ਟੀ ਨਹੀਂ ਕਰਾ ਸਕੇ ਫੋਰੈਂਸਿਕ ਲੈਬ ਤੋਂ, ਲੇਕਿਨ ਅਤੀਸ਼ੀ ਦੀ ਵੀਡੀਓ ਦੀ ਪੁਸ਼ਟੀ 6 ਘੰਟਿਆਂ 'ਚ ਹੋ ਗਈ। ਦਿੱਲੀਓਂ ਵੀ ਆ ਗਈ, ਜਲੰਧਰ ਵੀ ਆ ਗਈ, ਮੋਹਾਲੀ ਵੀ ਚਲੇ ਗਈ, ਮੋਹਾਲੀ ਤੋਂ ਜਲੰਧਰ ਵੀ ਆ ਗਈ ਤੇ ਪਰਚਾ ਦਰਜ ਹੋ ਗਿਆ। ਸੋ ਸਾਹਮਣੇ ਅੰਤਰ ਨਜ਼ਰ ਆ ਗਿਆ ਕਿਵੇਂ ਤੁਸੀਂ ਬਦਲਾਖੋਰੀ ਕਰਦੇ ਆ ਆਪਣੇ ਵਿਰੋਧੀਆਂ ਨਾਲ ਤੇ ਆਪਣੇ ਗੁਨਾਹਾਂ ਨੂੰ, ਆਪਣੇ ਝੂਠਾਂ ਨੂੰ ਤੁਸੀਂ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਸਰਕਾਰੀ ਤੰਤਰ ਦੇ ਰਾਹੀਂ, ਪੁਲਿਸ ਦੇ ਰਾਹੀਂ। ਔਰ ਪੁਲਿਸ ਆਫਸਰਸ ਨੂੰ ਕਹੂੰਗਾ ਕਿ ਘੱਟੋ ਘੱਟ ਸਾਡੇ ਗੁਰੂ ਸਾਹਿਬ ਦਾ ਜਿੱਥੇ ਸਤਿਕਾਰ ਆਉਂਦਾ, ਉੱਥੇ ਤਾਂ ਇਹਨਾਂ ਨੂੰ ਆਪਣਾ ਮੋਢਾ ਮਤ ਦਿਓ, ਉੱਥੇ ਤਾਂ ਇੰਨਾ ਬੱਜਰ ਕੁਰਹਿਤ ਮਤ ਕਰੋ ਔਰ ਬਦਲਾਖੋਰੀ ਵਿੱਚ ਤੁਸੀਂ ਪਾਰਟਨਰ ਭਾਈਵਾਲ ਨਾ ਬਣੋ, ਕਿਉਂਕਿ ਇਹਨਾਂ ਨੇ ਤੁਹਾਡਾ ਸਹਾਰਾ ਨਹੀਂ ਦੇਣਾ ਮੁੜ ਕੇ।
ਇਹਨਾਂ ਨੇ ਕੱਪੜੇ ਝਾੜ ਕੇ ਤੇ ਭੱਜ ਜਾਣਾ ਦੰਦ ਕੱਢ ਕੇ ਕਿ ਭਈਆ ਤੁਮਨੇ ਕੀ ਥੀ, ਆਪ ਹੀ ਭੁਗਤੋ। ਤੁਸੀਂ ਸਾਰਾ ਇਹਨਾਂ ਦਾ ਅੱਛੀ ਤਰ੍ਹਾਂ ਕਿਰਦਾਰ ਜਾਣਦੇ ਹੋ। ਸੋ ਮੇਰਾ ਅੱਜ ਫਰਜ਼ ਸੀਗਾ ਕਿ ਤੁਹਾਨੂੰ ਮੈਂ ਦਿੱਲੀ ਵਿਧਾਨ ਸਭਾ ਦਾ ਬੁਲੇਟਿਨ ਜਿਹੜਾ ਜਾਰੀ ਹੋਇਆ ਕੱਲ ਸ਼ਾਮ, ਫਾਰਮਲੀ ਉਹਨਾਂ ਨੇ ਜਾਰੀ ਕੀਤਾ, ਉਹਦੇ ਵਿੱਚ ਜੋ atishimarlena ਨੇ ਅਪਸ਼ਬਦ ਬੋਲੇ ਗੁਰੂ ਸਾਹਿਬ, ਉਹ ਤੁਹਾਡੇ ਨਾਲ ਸਾਂਝੀ ਕਰਨਾ ਸੀ। ਹੁਣ ਦੇਖਦੇ ਹਾਂ ਕੇਜਰੀਵਾਲ ਦੇ ਵਿੱਚ ਕਿੰਨੀ ਕੁ ਨੈਤਿਕਤਾ ਵਾ, ਕਿੰਨੀ ਕੁ ਜਾਨ ਆ ਤੇ ਕਿਵੇਂ ਉਹ ਸਾਡੇ ਗੁਰੂ ਸਾਹਿਬ ਦਾ ਸਤਿਕਾਰ ਬਹਾਲ ਕਰਾਉਂਦੇ। ਤੇ ਵਿੱਚੇ ਭਗਵੰਤ ਨੂੰ ਵੀ ਇਹ ਚੁਣੌਤੀ ਆ ਕਿ ਅਗਰ ਤੈਨੂੰ ਮਾੜਾ ਮੋਟਾ ਕੋਈ ਯਕੀਨ ਆ ਸਿੱਖੀ ਦੇ ਵਿੱਚ ਤੇ ਫਿਰ ਅਤੀਸ਼ੀ ਤੋਂ ਮਾਫੀ ਮੰਗਵਾ ਤੇ ਆਪਣੀ ਵੀਡੀਓਜ਼ ਬਾਰੇ ਵੀ ਜਨਤਕ ਕਰ। ਅਸੀਂ ਹਲੇ ਵੀ ਆਸ ਕਰਦੇ ਕਿ ਸਾਡਾ ਮੁੱਖ ਮੰਤਰੀ ਇੰਨਾ ਗਿਰਿਆ ਨਹੀਂ ਹੋ ਸਕਦਾ। ਗਿਰਿਆ ਹੋਇਆ ਤਾਂ ਤੂੰ ਹੈ ਬਹੁਤ ਜ਼ਿਆਦਾ, ਪਰ ਸਾਨੂੰ ਇਹ ਯਕੀਨ ਹੈ ਕਿ ਇੰਨਾ ਨਹੀਂ ਗਿਰ ਸਕਦਾ ਕਿ ਸਾਡੇ ਗੁਰੂ ਸਾਹਿਬ ਦੀਆਂ ਫੋਟੋਆਂ ਤੇ ਜਾ ਕੇ ਸ਼ਰਾਬ ਦੇ ਤੁਪਕੇ ਮਾਰੇਗਾ ਔਰ ਸੰਤ ਜਰਨੈਲ ਸਿੰਘ ਭਿੰਡਰਾਂ, ਖਾਲਸਾ ਭਿੰਡਰਾਂ ਵਾਲਿਆਂ ਦੇ ਤਸਵੀਰਾਂ ਤੇ ਜਾ ਕੇ ਪਿਸ਼ਾਬ ਕਰਨ ਦੀ ਕੋਸ਼ਿਸ਼ ਕਰੇਗਾ। ਇੰਨਾ ਤਾਂ ਕੋਈ ਗਿਰ ਨਹੀਂ ਸਕਦਾ। ਆਸ ਤਾਂ ਇਹੀ ਕਰਦੇ ਕਿ ਤੂੰ ਆਪਣੀ ਕਲੈਰੀਫਿਕੇਸ਼ਨ ਦੇਂਗਾ, ਅਕਾਲ ਤਖਤ ਵਿੱਚ ਵੀ ਦੇਂਗਾ ਤੇ ਲੋਕਾਂ ਦੀ ਕਚਹਿਰੀ 'ਚ ਵੀ ਦੇਂਗਾ।
ਆਤਿਸ਼ੀ ਮਾਮਲੇ ਦੇ ਅੰਦਰ ਜਿਸ ਵੀਡੀਓ 'ਚ ਗੁਰੂਆਂ ਦਾ ਅਪਮਾਨ ਵਿਧਾਨ ਸਭਾ ਦੇ ਪਵਿੱਤਰ ਪਟਲ ਦੇ ਉੱਤੇ ਆਤਿਸ਼ੀ ਨੇ ਕੀਤਾ, ਦਿੱਲੀ ਦੀ ਪੂਰਵ ਮੁੱਖ ਮੰਤਰੀ ਔਰ ਕੇਜਰੀਵਾਲ ਦੀ ਚਹੇਤੀ ਨੇ ਗੁਰੂਆਂ ਦਾ ਅਪਮਾਨ ਕਰਨ ਵਾਲੀ ਉਸ ਵੀਡੀਓ ਦੇ ਅੰਦਰ, ਜਿਹੜਾ ਕਿ ਵਿਧਾਨ ਸਭਾ ਦਾ ਰਿਕਾਰਡ ਹੈ, ਔਰ ਤੇ ਲਗਾਤਾਰ ਪੰਜਾਬ ਦੀ ਸਰਕਾਰ ਝੂਠ ਬੋਲ ਰਹੀ। ਹੁਣ ਮਾਨਨੀय ਲੋਕਲ ਜਿਹੜੀ ਜਲੰਧਰ ਦੀ ਅਦਾਲਤ ਹੈ, ਉਸ ਮਾਨਨੀय ਅਦਾਲਤ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਹ ਜਿਹੜਾ ਆਰਡਰ ਹੈ, ਅੱਜ ਸਾਰੇ ਸਮਾਚਾਰ ਪੱਤਰਾਂ 'ਚ ਵੱਡਾ ਵੱਡਾ ਛਪਵਾਇਆ ਗਿਆ, ਜਦ ਕਿ ਇਹ ਮਾਨਨੀय ਅਦਾਲਤ ਦਾ ਅੰਤਿਮ ਫੈਸਲਾ ਨਹੀਂ ਹੈ, ਫਾਈਨਲ ਫੈਸਲਾ ਨਹੀਂ ਹੈ, ਸਿਰਫ ਐਂਟਰੀਮ ਆਰਡਰ ਹੈ। ਔਰ ਉਹ ਵੀ ਐਂਟਰੀਮ ਆਰਡਰ ਪੰਜਾਬ ਸਰਕਾਰ ਦੀ ਕੰਟਰੋਲ ਵਾਲੀ ਜਿਹੜੀ ਫੋਰੈਂਸਿਕ ਰਿਪੋਰਟ ਹੈ, ਉਹਦੇ ਆਧਾਰ ਤੇ ਹੈ। ਨਾ ਚੇਨ ਆਫ ਕਸਟਡੀ, ਨਾ ਟੈਂਪਰਿੰਗ ਦੀ ਜਾਂਚ, ਨਾ ਰਿਪੋਰਟ ਨੂੰ ਕੋਰਟ 'ਚ ਚੁਣੌਤੀ ਦੇਣ ਦਾ ਮੌਕਾ ਦਿੱਤਾ ਗਿਆ। ਸਰਕਾਰ ਦੇ ਪੁਲਿਸ ਵਾਲੇ ਪੇਸ਼ ਹੋਏ, ਸਰਕਾਰੀ ਵਕੀਲ ਪੇਸ਼ ਹੋਏ, ਨਾ ਰਿਪੋਰਟ ਸਾਹਮਣੇ ਰੱਖੀ ਗਈ, ਨਾ ਰਿਪੋਰਟ ਤੇ ਕੋਈ ਪ੍ਰਕਿਰਿਆ ਲਿੱਤੀ ਗਈ, ਨਾ ਹੀ ਉਹਦੇ ਤੇ ਕੋਈ ਪਕਸ਼ ਲਿੱਤਾ ਗਿਆ, ਨਾ ਕੋਈ ਉਹਦੇ ਖਿਲਾਫ ਜਾਂ ਹੱਕ 'ਚ ਗਵਾਹ ਪੇਸ਼ ਕੀਤਾ ਗਿਆ, ਨਾ ਸਾਹਮਣੀ ਪਾਰਟੀ ਕੋਲੋਂ ਜਵਾਬ ਲਿੱਤਾ ਗਿਆ। ਬਿਨਾਂ ਕਿਸੇ ਪੇਪਰਾਂ ਤੇ, ਬਿਨਾਂ ਕਿਸੇ ਤੱਥਾਂ ਤੇ ਇਹ ਐਂਟਰੀਮ ਆਰਡਰ ਲਿੱਤਾ ਗਿਆ। ਔਰ ਮੈਂ ਪੁੱਛਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਫੋਰੈਂਸਿਕ ਲੈਬ ਕਿਹੜੇ ਪੈਰਾਮੀਟਰਾਂ 'ਚ ਜਾਂਚ ਹੋਈ? ਆਡੀਓ, ਵੈਬ ਫਾਰਮ 'ਚ, ਮੈਟਾ ਡਾਟਾ 'ਚ, ਫਰੇਮ ਐਨਾਲਿਸਿਸ ਟਾਈਮਲਾਈਨ 'ਚ, ਸੀਕਿੰਗ 'ਚ, ਕੋਈ ਵਿਵਰਨ ਤੇ ਦੱਸਣ। ਨਾ ਹੀ ਦਿੱਲੀ ਵਿਧਾਨ ਸਭਾ ਤੋਂ ਵੀਡੀਓ ਮੰਗਾਇਆ ਗਿਆ, ਨਾ ਉਸ ਵੀਡੀਓ ਦਾ ਆਫੀਸ਼ੀਅਲ ਕਾਪੀ ਦੀ ਜਾਂਚ ਸ਼ੁਰੂ ਕੀਤੀ ਗਈ।
ਇੱਕ ਪਾਸੇ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਦਿੱਲੀ ਵਿਧਾਨ ਸਭਾ ਕੋਲੋਂ ਆਪਣੀ ਝੂਠੀ FIR ਤੋਂ ਬਚਣ ਵਾਸਤੇ ਸਮੇਂ ਮੰਗ ਰਹੀ ਔਰ ਦੂਜੇ ਪਾਸੇ ਅਦਾਲਤ ਨੂੰ ਗੁੰਮਰਾਹ ਕਰਕੇ ਝੂਠ ਦੇ ਆਧਾਰ ਤੇ ਐਂਟਰਿਮ ਆਰਡਰ ਲਿੱਤੇ ਜਾ ਰਹੇ। ਨਾ ਦਲੀਲ, ਨਾ ਅਪੀਲ, ਨਾ ਜਾਂਚ, ਨਾ ਰਿਪੋਰਟ, ਨਾ ਓਰੀਜਨਲ ਵੀਡੀਓ ਅਦਾਲਤ ਤੋਂ ਮੰਗਾਈ ਗਈ, ਸਿਰਫ ਖਾਨਾ ਪੂਰਤੀ। ਗੁਰੂਆਂ ਦਾ ਅਪਮਾਨ ਕਰਨ ਲਈ ਆਤਿਸ਼ੀ ਨੂੰ ਬਚਾਉਣ ਦੇ ਵਾਸਤੇ ਪੰਜਾਬ ਦੀ ਸਰਕਾਰ ਪਰਾਕਾਸ਼ਠਾ ਕਰ ਰਹੀ ਹੈ, ਪਰਾਕਾਸ਼ਠਾ, ਝੂਠ ਦੀ ਪਰਾਕਾਸ਼ਠਾ। ਗੁਰੂਆਂ ਦਾ ਅਪਮਾਨ ਕਰਨ ਵਾਲਿਆਂ ਨੂੰ ਬਚਾਉਣ ਵਾਲੇ, ਚਾਹੇ ਉਹ ਪੰਜਾਬ ਦੇ ਕਿਸੇ ਵੀ ਪੌਦੇ ਤੇ ਹੋਣ, ਪੰਜਾਬ ਦੀ ਜਨਤਾ ਇਹਨੂੰ ਬਰਦਾਸ਼ਤ ਨਹੀਂ ਕਰੇਗੀ। ਮੈਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ, ਕਦੋਂ ਦਿੱਲੀ ਦੀ ਵਿਧਾਨ ਸਭਾ ਤੋਂ ਤੁਸੀਂ ਵੀਡੀਓ ਮੰਗਾਈ? ਉਹ ਵੀਡੀਓ ਦੀ ਕਿਹੜੀ ਲੈਬ 'ਚ ਜਾਂਚ ਕਰਾਈ? ਕਿਹੜੇ ਮਾਪਦੰਡਾਂ ਤੇ ਜਾਂਚ ਕਰਾਈ? ਨਾ ਖਾਤਾ ਨਾ ਬਹੀ, ਜੋ ਕੇਜਰੀਵਾਲ ਔਰ ਭਗਵੰਤ ਮਾਨ ਕਹੇ ਉਹ ਸਹੀ। ਇਹ ਨਹੀਂ ਚੱਲ ਸਕਦਾ ਕਾਨੂੰਨ। ਤੁਸੀਂ ਕਿਸ ਤਰ੍ਹਾਂ ਇੱਕ ਆਰਡਰ ਦੇ ਰਾਹੀਂ ਕਿਹੜੀ ਵੀਡੀਓ ਤੁਸੀਂ ਪੇਸ਼ ਕੀਤੀ ਹੈ? ਵਿਧਾਨ ਸਭਾ ਦੀ ਵੀਡੀਓ ਤੁਹਾਡੇ ਕੋਲ ਕਿੱਥੋਂ ਆਈ ਹੈ? ਇਹ ਝੂਠਾ ਕੇਸ ਹੈ ਔਰ ਝੂਠੇ ਕੇਸ ਦੇ ਝੂਠੇ ਗਵਾਹ ਖੜੇ ਕੀਤੇ ਜਾ ਰਹੇ ਨੇ ਔਰ ਅਦਾਲਤ ਨੂੰ ਗੁੰਮਰਾਹ ਕੀਤਾ ਗਿਆ ਔਰ ਇਹ ਐਂਟਰਿਮ ਆਰਡਰ ਹੈ, ਫਾਈਨਲ ਆਰਡਰ ਨਹੀਂ ਹੈ। ਔਰ ਮੈਂ ਬੇਨਤੀ ਕਰਾਂਗਾ ਪੰਜਾਬ ਸਰਕਾਰ ਦੇ ਮੁਖੀਆਂ ਨੂੰ ਕਿ ਆਫੀਸ਼ੀਅਲ ਵੀਡੀਓ ਮੰਗਾ ਲਓ ਦਿੱਲੀ ਦੀ ਵਿਧਾਨ ਸਭਾ ਤੋਂ। ਤੇ ਦਿੱਲੀ ਦੀ ਵਿਧਾਨ ਸਭਾ ਦੇ ਸਪੀਕਰ ਖੁਦ ਕਹਿ ਰਹੇ ਨੇ, ਉਹ ਖੁਦ ਗਵਾਹੀ ਦੇ ਰਹੇ ਨੇ ਕਿ ਇਹ ਵੀਡੀਓ ਸਹੀ ਹੈ। ਇਹ ਜਿਹੜਾ ਖੇਲ ਪੰਜਾਬ ਸਰਕਾਰ ਖੇਲ ਰਹੀ ਹੈ, ਇਹ ਖੇਲ ਪੰਜਾਬ ਦੀ ਜਨਤਾ ਬਰਦਾਸ਼ਤ ਨਹੀਂ ਕਰੇਗੀ। ਇਹ ਖੇਲ ਹੈ ਗੁਰੂਆਂ ਨੂੰ ਅਪਮਾਨਿਤ ਕਰਨ ਵਾਲਿਆਂ ਨੂੰ ਬਚਾਉਣ ਦਾ ਖੇਲ।